ਲੰਮੇ ਸਮੇਂ ਤੋਂ ਚੱਲ ਰਹੇ shiromani akali dal ਦਾ ਡਰਾਮਾ ਅੱਜ ਖਤਮ ਹੋਇਆ। ਜਿੰਨੇ ਡਰਾਮੇ ਕੀਤੇ ਗਏ, ਪਹਿਲਾਂ badal ਪਰਿਵਾਰ ਨੂੰ ਪਾਸੇ ਕਰਨ ਦੀ ਕੋਸ਼ਿਸ਼, ਫਿਰ ਉਹਨਾਂ ਨੂੰ ਦੁਬਾਰਾ ਮੁੜ ਤੋਂ ਪ੍ਰਧਾਨਗੀ ਦੇਣੀ, ਜਿੰਨਾ ਕੁਝ ਹੋਇਆ, ਚਾਹੇ ਉਹ ਬੇਅਦਬੀਆਂ ਤੋਂ ਲੈ ਕੇ ਬੇਅਦਬੀਆਂ ਦਾ ਗੁਨਾਹ ਅਕਾਲ ਤਖਤ ਸਾਹਿਬ ਤੇ ਮੰਨਣ, ਜਥੇਦਾਰਾਂ ਨੂੰ ਇਸ ਤਰੀਕੇ ਨਾਲ ਹਟਾਉਣ, ਉਹ ਸਭ ਤੋਂ ਬਾਅਦ ਜਿੰਨੇ ਡਰਾਮੇ ਹੋਏ ਨੇ, ਉਹ ਸਭ ਤੋਂ ਬਾਅਦ ਜੋ ਨਤੀਜਾ ਸੋਚਿਆ ਜਾ ਰਿਹਾ ਸੀ ਉਹੀ ਨਤੀਜਾ ਆਇਆ। ਮੁੜ ਤੋਂ ਸੁਖਬੀਰ badal ਨੂੰ ਪ੍ਰਧਾਨਗੀ ਦਿੱਤੀ ਹੈ, badal ਪਰਿਵਾਰ ਨੂੰ ਪ੍ਰਧਾਨਗੀ ਦੇ ਦਿੱਤੀ ਗਈ। ਇਹ ਸਾਰੇ ਇਲਜ਼ਾਮ ਲਗਾਏ ਗਏ ਨੇ ਆਮ ਆਦਮੀ ਪਾਰਟੀ ਤੋਂ MP Malwinder Singh Kang ਵੱਲੋਂ ਤੇ ਲਗਾਤਾਰ ਉਹਨਾਂ ਵੱਲੋਂ badal ਪਰਿਵਾਰ ਦੇ ਉੱਤੇ, shiromani akali dal ਦੇ ਉੱਤੇ ਤੰਜ ਕੱਸੇ ਨੇ। ਇਹ ਉਹੀ shiromani akali dal ਹੈ, ਉਹੀ badal ਦਲ ਹੈ ਜਿਨ੍ਹਾਂ ਵੱਲੋਂ ਲਗਾਤਾਰ ਪੰਥ, ਪੰਥਕ ਸੰਸਥਾਵਾਂ ਦਾ ਬੇੜਾ ਗਰਕ ਕੀਤਾ ਹੈ। ਆਓ ਸੁਣਦੇ ਹਾਂ ਹੋਰ ਇਹ ਸਭ ਤੋਂ ਇਲਾਵਾ MP Malwinder Singh Kang ਕੀ ਕੀ ਬੋਲਦੇ ਨੇ ਤੇ ਕਿਵੇਂ ਤੇ ਸਾਰਿਆਂ ਨੂੰ ਨਿਸ਼ਾਨੇ ਤੇ ਲਿਆ।
shiromani akali dal ਨੇ ਲੰਮੇ ਡਰਾਮੇ ਤੋਂ ਬਾਅਦ ਆਖਿਰਕਾਰ ਉਹੀ ਫੈਸਲਾ ਲਿਆ ਜਿਹਦਾ ਸਾਰਿਆਂ ਨੂੰ ਪਤਾ ਸੀ ਕਿ ਪ੍ਰਧਾਨਗੀ ਇੱਕ ਪਰਿਵਾਰ 'ਚ ਹੀ ਰਹਿਣੀ। ਪਹਿਲਾਂ ਸੱਤਾ 'ਚ ਰਹਿ ਕੇ ਇਹਨਾਂ ਨੇ ਵਜਰ ਗੁਨਾਹ ਕੀਤੇ, ਪੰਥ ਦਾ ਨੁਕਸਾਨ ਕੀਤਾ, ਪੰਥਕ ਸੰਸਥਾਵਾਂ ਦੇ ਸਤਿਕਾਰ ਨੂੰ ਬਹੁਤ ਵੱਡਾ ਇਹਨਾਂ ਨੇ ਧੱਕਾ ਪਹੁੰਚਾਇਆ ਸੀ, ਠੇਸ ਪਹੁੰਚਾਈ ਸੀ। ਬਾਅਦ 'ਚ ਇੱਕ ਉਮੀਦ ਜਾਗੀ ਲੋਕਾਂ ਦੇ ਮਨਾਂ 'ਚ ਕਿ ਜਦੋਂ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਮਾਫੀਆਂ ਮੰਗੀਆਂ, ਗੁਨਾਹ ਕਬੂਲ ਕੀਤੇ, ਲੇਕਿਨ ਗੁਨਾਹ ਕਬੂਲ ਕਰਨ ਤੋਂ ਬਾਅਦ ਜਿਸ ਹੱਦ ਤੱਕ ਜਾ ਕੇ ਨਾ ਸਿਰਫ ਜਥੇਦਾਰਾਂ ਸਾਹਿਬਾਨਾਂ ਦਾ ਸਾਡੇ ਅਪਮਾਨ ਕੀਤਾ, ਬਲਕਿ ਟਿੱਚ ਨਹੀਂ ਜਾਣਿਆ ਸ਼੍ਰੀ ਅਕਾਲ ਤਖਤ ਸਾਹਿਬ। ਗੁਰੂਆਂ ਵੱਲੋਂ ਐਡਾ ਮਹਾਨ ਤਖਤ ਜਿਹੜਾ ਬਣਾਇਆ ਗਿਆ, ਜਿੱਥੇ shiromani akali dal ਬਣੀ, ਪਾਰਟੀ ਬਣੀ ਸੀ, ਉਸ ਤਖਤ ਨੂੰ, ਉਸ ਤਖਤ ਦੇ ਜਥੇਦਾਰ ਸਾਹਿਬਾਨਾਂ ਦਾ ਜਿਸ ਤਰੀਕੇ ਨਾਲ ਇਹਨਾਂ ਨੇ ਅਪਮਾਨ ਕੀਤਾ ਹੈ, ਪੰਥ ਨੇ ਇਹਨਾਂ ਨੂੰ ਕਦੀ ਮਾਫ ਨਹੀਂ ਕਰਨਾ। ਲੇਕਿਨ ਸਭ ਤੋਂ ਅਫਸੋਸ ਦੀ ਗੱਲ ਹੈ ਔਰ ਤਰਸ ਵੀ ਆਉਂਦਾ ਮੈਨੂੰ ਉਹ ਲੋਕਾਂ ਤੇ ਜਿਹੜੇ ਇੱਕ ਪੰਥਕ ਜਜ਼ਬੇ ਨਾਲ, ਪੰਥਕ ਸੋਚ ਨਾਲ shiromani akali dal ਨਾਲ ਜੁੜੇ ਆ, ਉਹਨਾਂ ਨੂੰ ਕੀ ਮਿਲਿਆ? ਆਖਿਰਕਾਰ ਉਹਨਾਂ ਨੂੰ ਉਸੇ ਹੀ ਪਰਿਵਾਰ ਦੀ ਗੁਲਾਮੀ ਕਰਨੀ ਪੈਣੀ ਹੈ ਜਿਸ ਪਰਿਵਾਰ ਨੇ ਪੰਜਾਬ ਦੇ ਇਤਿਹਾਸ 'ਚ ਸਭ ਤੋਂ ਵੱਧ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ ਔਰ ਆਪਣੀ ਸੱਤਾ ਔਰ ਹੰਕਾਰ 'ਚ ਟਿੱਚ ਨਹੀਂ ਜਾਣਿਆ। ਔਰ ਅੱਜ ਵੀ ਜਿਸ ਤਰੀਕੇ ਨਾਲ ਉਹ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਹੋਣ, ਉਹਨਾਂ ਨੂੰ ਸਿਰਫ ਔਰ ਸਿਰਫ ਆਪਣੇ ਨਿੱਜੀ ਹਿੱਤਾਂ ਲਈ ਵਰਤਦੇ ਆ। ਔਰ ਜਿਹੜਾ ਪੰਥਕ ਪਰੰਪਰਾਵਾਂ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ, ਪੰਥਕ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ, ਉਹਨਾਂ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਇਆ ਜਾਂਦਾ, ਉਹਨਾਂ ਦਾ ਅਪਮਾਨ ਕੀਤਾ ਜਾਂਦਾ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਲੇਕਿਨ ਅਲਟੀਮੇਟਲੀ ਫੈਸਲਾ ਉੱਥੇ ਦਾ ਉੱਥੇ ਹੀ ਆ। ਇੱਕ ਪਰਿਵਾਰ ਦੀ ਜਿਹੜੀ ਰਾਜਨੀਤੀ ਉਹਨੂੰ ਬਚਾਉਣ ਲਈ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਔਰ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਹੈ ਉਹਨਾਂ ਨੂੰ ਫੇਰ ਗੁਲਾਮੀ ਦਾ ਜਿਹੜਾ ਹੈ ਅਹਿਸਾਸ ਕਰਾਇਆ ਜਾ ਰਿਹਾ।